ਲੈ ਵੀ ਤੁਸੀਂ ਨੇ ਹਰਮੀਤ ਕੰਬਾਈਨ ਬਥੇਰੀ ਦੇਖੀ ਹੋਣੀ ਚੱਲਦੀ, ਅੱਜ ਹਰਮੀਤ ਸਿੰਘ ਦਿਖਾਉਣੇ ਆ ਤੁਹਾਨੂੰ, ਠੀਕ ਹੈ? ਆ ਜਾਓ ਜਥੇਦਾਰੋ ਜੀ। ਹਰਮੀਤ ਸਿੰਘ ਇਹਨਾਂ ਦਾ ਨਾਂ ਤੇ ਟਿਕਿਆ ਸੀ ਹਰਮੀਤ ਕੰਬਾਈਨ।
ਆਪਾਂ ਨੂੰ ਕੋਈ ਪੈਸੇ ਦਾ ਲਾਲਚ ਨਹੀਂ, ਆਪਾਂ ਸਿਰਫ ਕੰਮ ਕਰਨਾ ਸਾਰੀ।
ਹਾਂ, ਇਹ ਕਹਿੰਦੇ ਵੀ ਆਪਾਂ ਨੂੰ ਪੈਸੇ
ਮੈਂ ਤਾਂ ਹੁਣ ਵੀ ਮੰਨ ਲਓ ਗਰਮੀ ਲਿਆਉਣਾ ਆਪਣੇ ਸਰੀਰ ਨੂੰ।
ਸਰੀਰ ਨੂੰ, ਠੀਕ ਹੈ ਜੀ। ਇਹ ਕਹਿੰਦੇ ਵੀ ਹਰਮੀਤ ਸਿੰਘ ਜਿਹੜੇ ਹਰਮੀਤ ਕੰਬਾਈਨ ਵਾਲਿਆਂ ਨੇ ਬੱਚੇ ਉਦੋਂ ਬਾਅਦ ਕੰਮ ਲਾਏ ਨੇ।
ਲਾਲਚ ਨਹੀਂ ਹੈਗਾ ਆਪਾਂ ਨੂੰ, ਪੋਤੇ ਪੋਤੀਆਂ ਆਪਣੇ ਕਮਾਊ ਨੇ, ਬਸ ਆਹੀ ਚੀਜ਼ ਹੁੰਦੀ ਹੈ। ਪੈਸਿਆਂ ਨੂੰ ਕੀ ਕਰਾਂਗੇ ਜੇ ਗਾਹਾਂ ਖਰਾਬ ਕਰੀ।
ਖੈਰ ਸੁੱਖ ਹੋਵੇ ਕਹਿੰਦਾ। ਉਹ ਵੀਰੇ ਖੜਕਾ ਨਾ ਕਰਿਓ। ਖੈਰ ਸੁੱਖ ਹੋਣੀ ਚਾਹੀਦੀ ਆ ਸਾਰਿਆਂ ਨਾਲੋਂ ਵੱਡੀ ਕਹਿੰਦੇ।
ਆਹ ਪਾਵਾਂਗੇ ਸੌਦਾ।
ਅੰਕਲ ਜੀ ਅੱਜ ਕਹਿੰਦੇ ਨਾ ਇਹ ਕਿਵੇਂ, ਇਹ ਲੋਹੇ ਦੀਆਂ ਡੈਕਸ਼ਨਾਂ ਨੇ ਜੀ? ਵੀਰੇ ਖੜਕਾ ਨਾ ਕਰੀਂ, ਹੈਲੋ।
ਲੋਹੇ ਦੀਆਂ ਡੈਕਸ਼ਨਾਂ ਪੁੱਤ। ਆਹ ਆਪਣਾ ਹੈਗਾ, ਮਤਲਬ ਉਹਦੇ ਨਾਲੋਂ 1.5 ਇੰਚੀ ਬੜਾ ਪਹਿਲਾਂ ਨੇ।
ਅੱਛਾ, ਜਿਹੜਾ ਦੰਦਾ ਮਰ ਜਾਂਦਾ ਸੀ ਜੀ, ਉਹ ਆਪਾਂ ਨੇ ਇੱਥੇ ਖਤਮ।
ਤੇ ਆਵਾਜ਼ ਕਰਦੇ ਮਸ਼ੀਨ ਉਰੇ ਖੜਾਈ।
ਅੱਛਾ, ਐਡੀ ਜ਼ਿਆਦਾ ਚੈਲੰਜ ਹੋ ਗਿਆ ਵੀ ਅੱਜ ਹਰਮੀਤ ਕੰਬਾਈਨ ਵਾਲੇ ਕਹਿੰਦੇ ਵੀ ਜਿਹੜਾ ਡੈਕਸ਼ਨ ਦਾ ਗਰਾਰੇ ਚੋਂ ਦੰਦਾ ਮਰ ਜਾਂਦਾ, ਉਹ ਮਰਨ ਵਾਲਾ ਕੰਮ ਹੀ ਖਤਮ ਕਰਤਾ।
ਮਰ ਜੇ, ਕੁਝ ਹੋਰ ਹੋ ਜਾਏ, ਇੱਥੇ ਰੱਖ ਲਿਓ।
ਅੱਛਾ ਜੀ, ਜਮਾਂ ਪੂਰੇ ਵੱਡੇ ਅੱਜ ਅੰਕਲ ਜੀ ਨੇ ਆਪ।
ਮਸ਼ੀਨ ਓਨਾ ਚਿਰ ਦੀ ਗਾਰੰਟੀ ਹੈ।
ਅੱਛਾ ਜੀ, ਇਹ ਵੀ ਗੱਲ ਹੈਗੀ ਆ, ਜਿੰਨਾ ਚਿਰ ਮਸ਼ੀਨ ਹੈ ਕਹਿੰਦੇ ਓਨੇ ਚਿਰ ਦੀ ਗਾਰੰਟੀ ਹੈ। ਦੱਸੋ ਦੇਊ ਕੋਈ ਕੰਬਾਈਨ ਵਾਲਾ? ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ। ਅੱਜ ਖੁਦ ਹਰਮੀਤ ਸਿੰਘ ਹਰਮੀਤ ਕੰਬਾਈਨ ਬਣਾਉਂਦੇ ਨੇ ਜਿਹੜੇ ਖੜੇ ਨੇ, ਡੈਕਸ਼ਨਾਂ ਕਹਿੰਦਾ ਲੋਹੇ ਦੀਆਂ ਨੇ। ਉਹਨਾਂ ਨੂੰ ਕਹਿ ਕੇ ਹੀ ਖੜਕਾ ਕਰਦੇ।
ਇਹਨੂੰ ਬਣਾਉਣ ਨੂੰ ਪਤਾ ਤੈਨੂੰ ਕਿੰਨਾ ਟਾਈਮ ਲੱਗ ਗਿਆ ਪੁੱਤ?
ਹਾਂਜੀ।
ਘੱਟੋ ਘੱਟ 1 ਮਹੀਨਾ ਲੱਗ ਗਿਆ ਆਹ ਚੀਜ਼ ਨੂੰ ਕਰਨ ਨੂੰ।
ਅੱਛਾ, 1 ਮਹੀਨਾ।
ਪਹਿਲਾਂ ਤਾਂ ਗਰਾਰੀਆਂ ਨਹੀਂ ਮਿਲਦੀਆਂ ਇਹ।
ਅੱਛਾ ਜੀ।
ਦੂਜੇ ਨੰਬਰ ਤੇ ਫਿਰ ਇਹ ਆਮ ਰਿਡਕਸ਼ਨ ਚ ਪੈਂਦੀਆਂ ਨਹੀਂ ਹਨ।
ਅੱਛਾ, ਆਮ ਡੈਕਸ਼ਨ ਚ ਪੈਂਦੀਆਂ ਨਹੀਂ ਹੈਗੀਆਂ।
ਇਹ ਰਿਡਕਸ਼ਨਾਂ ਬਣਾਈਆਂ ਨੇ ਆਪਾਂ ਨੇ ਆਪ।
ਖੁਦ ਬਣਾਈਆਂ ਨੇ ਜੀ। ਅੱਛਾ, ਵੈਲਡ ਕਰਕੇ ਲੋਹੇ ਦੀਆਂ ਜਿਹੜੀਆਂ ਨਾ ਦਿੱਕਤਾਂ ਆਉਂਦੀਆਂ ਸੀ। ਅੱਛਾ।
ਆਹ ਬੈਰਿੰਗ ਦੇਖ ਲੈ ਕਿੱਡੇ ਕਿੱਡੇ ਪਾਤੇ।
ਅੱਛਾ, ਇਹਦਾ ਭਾਈ ਬਹੁਤ ਵੱਡੇ ਵੱਡੇ 6410 ਬੈਰਿੰਗ ਪਾਤੇ, ਡਬਲ ਮੋਟੀ ਗੋਲੀ ਦਾ। ਇਹਦਾ ਮਰਨ ਵਾਲਾ ਕੰਮ ਹੀ ਨਹੀਂ ਹੈਗਾ ਜੀ।
ਜੇ ਮਰ ਗਿਆ ਮਸ਼ੀਨ, ਸਾਰਾ ਕੁਝ ਲੋਹੇ ਦਾ।
ਅੱਛਾ ਜੀ।
ਆਹ ਵੀ ਲੋਹੇ ਦੀ ਬ੍ਰੇਕ ਪਲੇਟ ਹੈ।
ਆਹ ਬ੍ਰੇਕ ਪਲੇਟ ਵੀ ਲੋਹੇ ਦੀ ਬਣਾਤੀ ਜੀ।
ਹਾਂ, ਹੁਣ ਬ੍ਰੇਕਾਂ ਦੇਖੀ।
ਭਾਈ ਹਰਮੀਤ ਕੰਬਾਈਨ ਵਾਲਿਆਂ ਨੇ ਜਿਹੜੀ ਚੀਜ਼ ਹੈ, ਕਹਿੰਦੇ ਅੰਕਲ ਕਹਿੰਦੇ ਆਪਾਂ ਨੇ ਕਹਿੰਦਾ ਜ਼ਿਮੀਂਦਾਰ ਦਾ ਨੁਕਸਾਨ ਨਹੀਂ ਹੋਣ ਦੇਣਾ। ਜਿਹੜਾ ਵੀ, ਹਾਂ, ਜਿੰਦੇ ਲਾਤੇ ਪੱਕੇ।
ਬੋਲਟ ਦੇਖ ਲੈ ਕਿੱਡੇ ਕਿੱਡੇ ਨੇ।
ਜਿਹੜੇ 32 ਤੋਂ ਵੀ ਮੋਟੇ ਪਾਤੇ।
ਅਗਲਾ 24 ਦੇ ਪਾਉਂਦਾ, ਆਪਾਂ ਨੇ 32 ਦੇ।
ਹਾਂ, ਇਹ ਕਹਿੰਦੇ ਆਪਾਂ ਨੇ 32 ਦੇ ਪਾਏ ਨੇ, ਨਾ ਟੁੱਟੇ ਨਾ ਪੈਂਡਾ ਛੁੱਟੇ। ਹੈਂ, ਅੱਜ ਹਰਮੀਤ ਕੰਬਾਈਨ ਵਾਲੇ ਆਪ ਸਰਦਾਰ ਜੀ ਖੜੇ ਹੋਏ ਨੇ, ਕਹਿੰਦਾ ਮੈਂ ਭਾਈ ਇਸੇ ਚੀਜ਼ ਦਾ ਹਨਾ ਕਿ ਨਹੀਂ ਜੀ। ਇਹ ਤਾਂ ਡੈਕਸ਼ਨ ਆਮ ਤਾਂ ਹੁੰਦੀਆਂ ਨੇ, ਲਾ ਲਓ 3 ਇੰਚ ਵਾਂਗੂ ਬਾਗੀ ਹੈ ਨਾ ਜੀ।
ਨਹੀਂ, ਆਮ ਹੁੰਦੀਆਂ ਨੇ, ਮਤਲਬ ਇਹ 1.5 ਇੰਚ।
ਹਾਂ, 1.5 ਕੁ ਇੰਚੀ ਚੌੜੀਆਂ ਹੁੰਦੀਆਂ ਨੇ, ਆਪਣੇ ਵਾਲੀ 3 ਹੋ ਗਈ, ਡੇਢ ਹੀ ਹੋ ਗਈ।
3 ਹੋ ਗਈ।
ਇਹ ਤਾਂ ਬਈ ਨਾ ਟੁੱਟੇ ਨਾ ਪੈਂਡਾ ਛੁੱਟੇ, ਉਹ ਗੱਲ ਸਹੀ ਹੋ ਗਈ ਇਹਨਾਂ ਦੀ। ਜੇ ਕਹਿੰਦਾ ਦਾਣ ਤੋਰਾ ਆਪਣੀ ਕੰਬਾਈਨ ਦਾ ਪਤਾ ਨਹੀਂ ਕੀ, ਇੱਕ ਲੋਕ ਐਂ ਵੀ ਪੁੱਛਦੇ ਨੇ।
ਮਸ਼ੀਨ ਦੇ ਕੈਬਨ ਲਾਵਾਂਗੇ।
ਏਸੀ ਵਾਲਾ।
ਹਾਂ, ਆਪਣੇ ਖੇਡਾਂ ਹੋਣੀਆਂ ਨੇ।
ਅੱਛਾ ਜੀ।
ਆਪਣੇ ਪਿੰਡ 14 ਤਰੀਕ ਨੂੰ ਤੁਸੀਂ ਵੀ ਆਇਓ, ਸਾਰੇ ਜਾਣੇ ਬੁਲਾਇਓ।
ਨਾ ਨਾ, ਜ਼ਰੂਰ ਆਇਓ ਭਾਈ, ਜਿਹੜਾ ਸਾਡੀ ਵੀਡੀਓ ਦੇਖਦੇ ਨੇ।
ਪੀਸ ਆਪਾਂ ਨੇ ਕਢਾਉਣਾ ਹੈ।
ਅੱਛਾ ਅੱਛਾ, ਉੱਥੇ ਕਢਾਉਣਾ, ਪੇਸ਼ ਕਰਨਾ ਹੈ। ਹੈਂ ਜੀ?
ਸਾਡਾ ਪਿੰਡ ਆ, ਅਸੀਂ ਮਤਲਬ ਡੋਨੇਸ਼ਨ ਦਿੱਤੀ ਆ ਉਹਨਾਂ ਨੂੰ।
ਨਾ ਨਾ, ਠੀਕ ਹੈ ਜੀ।
ਖੇਡਾਂ ਅਸੀਂ ਆਪਣੇ ਮੁੰਡੇ ਦੇ ਨਾਂ ਤੇ ਕਰਾਵਾਂਗੇ।
ਨਾ ਨਾ, ਠੀਕ ਹੈ।
ਪੰਮੀ ਮੁੰਡਾ ਮਰ ਗਿਆ।
ਪੰਮੀ, ਹਾਂ ਹਾਂ, ਬੇਟਾ।
ਨਾਂ ਤੇ ਕਰਾਵਾਂਗੇ।
ਨਾ ਨਾ, ਠੀਕ ਹੈ ਜੀ। ਉਹ ਵੀ ਮੁੰਡੇ ਨੇ ਬਹੁਤ ਲਲੀ ਕੇ ਪਿਆਰ ਖੱਟਿਆ ਦੁਨੀਆ 'ਚ, ਇਹ ਗੱਲ ਆ, ਮੋਹ ਖੱਟਿਆ। ਜਿਵੇਂ ਹੁਣ ਤੁਸੀਂ ਹਰੇਕ ਨਾਲ ਵਰਤਦੇ ਹੋ ਹਨਾ, ਉਹ ਚੀਜ਼ ਹੈ। ਜਿਵੇਂ ਲੋਕ ਕਹਿ ਦਿੰਦੇ ਨੇ, ਪਰ ਜਿਹੜੀ ਚੀਜ਼ ਆ ਖਰੀ ਵਧੀਆ ਹੁੰਦੀ ਆ ਵੀ ਹਰਮੀਤ ਵਾਲੇ ਖਰੇ ਨੇ।
ਪੈਸੇ ਦਾ ਲਾਲਚ ਨਹੀਂ।
ਹਾਂ ਨਾ, ਪੈਸੇ ਦਾ ਤਾਂ ਤੁਹਾਡਾ ਅਸੀਂ
ਹੈਗਾ ਜ਼ਿਮੀਂਦਾਰ ਦਾ ਵੀ ਆਪਾਂ ਨੂੰ ਖੁਸ਼ ਕਰੇ।
ਹਾਂ, ਜ਼ਿਮੀਂਦਾਰ ਖੁਸ਼ ਹੈ।
ਕੋਈ ਮਸ਼ੀਨ ਲੈ ਕੇ ਫਿਰ ਆਪਣਾ ਬਣਾਉਣ ਦਾ ਕੀ ਫਾਇਦਾ?
ਆਪਣੇ ਬਣਾਉਣ ਦਾ ਕੀ ਫਾਇਦਾ ਅੰਕਲ ਜੀ?
ਉਸ ਤੋਂ ਬਾਅਦ ਕੋਈ ਇਹ ਨਹੀਂ ਹੈ ਕਿ
ਨਾ ਨਾ, ਠੀਕ ਹੈ ਜੀ, ਜੇ ਜ਼ਿਮੀਂਦਾਰ ਖੁਸ਼ਹਾਲ ਆ ਤਾਂ ਹੀ ਆਪਣੇ ਲਵੇ ਦੁਬਾਰੇ ਕੰਬਾਈਨ ਲੈਣ ਆਊ ਅੰਕਲ ਜੀ।
ਹਾਂ, ਪੰਜ ਪੰਜ ਮਸ਼ੀਨਾਂ, ਸੱਤ ਸੱਤ, ਇੱਕ ਇੱਕ ਬੰਦੇ ਕੋਲ
ਇਹ ਵੀ ਗੱਲ, ਇਹ ਆਪਣੇ ਮੁੰਡਿਆਂ ਲਵੇ ਵੀ ਜਿਹੜੇ ਆਪਣੇ ਲੈ ਕੇ ਜਾਂਦੇ ਨੇ ਜੀ ਮਸ਼ੀਨ, ਇਹਨਾਂ ਲਵੇ ਵੀ ਹੁਣ ਚੌਥੀ ਹੈ, ਪਤਾ ਨਹੀਂ ਪੰਜਵੀਂ ਹੈ, ਇਹਨਾਂ ਦੇ ਹਰਮੀਤੀ ਨੇ ਜਿਹੜੀਆਂ।
ਨਹੀਂ ਸਕਦਾ ਪੁੱਤਰਾ।
ਹਾਂ, ਉਹ ਇੱਕ ਗੱਲ ਹੈਗੀ ਆ।
ਦੀ ਗੱਲ ਆ ਪ੍ਰਮਾਤਮਾ ਵੱਲੋਂ।
ਉਹ ਆਪਣੀਆਂ ਜਦੋਂ ਸਾਰੀਆਂ ਗੱਲਾਂ ਸਹੀ ਨੇ ਅੰਕਲ ਜੀ, ਹੁਣ ਜੇ ਕੋਈ ਇੱਕ ਗੱਲ ਤੇ ਮਸ਼ੀਨ ਤੇ ਨਾਰਾਜ਼ ਹੋ ਜਾਂਦਾ, ਫੇਰ ਇਹ ਅਗਲਾ ਦੂਜੀ ਤੇ ਜਾਊ। ਆਪਾਂ ਨਾਰਾਜ਼ ਹੋਣੇ ਨਹੀਂ ਦਿੰਦੇ।
ਨਾਰਾਜ਼ ਆਪਾਂ ਖੜੇ ਆ।
ਹਾਂ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਅੰਕਲ ਜੀ, ਕਹਿੰਦੇ ਵੀ ਬਿਨਾਂ ਡਰੇ ਬਿਨਾਂ ਝਿਜਕੇ ਸਿੱਧਾ ਉਹ ਹਰਮੀਤ ਕੰਬਾਈਨ ਲਵੇ ਹੈ। ਹਾਂ, ਨਾ ਨਾ, ਠੀਕ ਹੈ ਅੰਕਲ ਜੀ, ਆਹ ਤਾਂ ਚੀਜ਼ ਤੁਸੀਂ ਨੇ ਨਾ ਦੁੱਖ ਤੋੜਦੇ ਜ਼ਿਮੀਂਦਾਰਾਂ ਦੇ।
ਮਤਲਬ ਜਿਹੜਾ ਟਿੱਕੀ ਦੇ ਰਿਡਕਸ਼ਨ ਟੁੱਟ ਗਈ ਜੀ।
ਹੋਰ ਇੰਨੇ ਪੈਸੇ ਦਾ
ਰਿਡਕਸ਼ਨ ਭੁਰ ਗਈ ਜੀ, ਹਾਂ। ਭੁਰ ਗਿਆ, ਪੀਨੀਅਨ ਇੰਨਾ ਜੋੜਾ ਪੁੱਤੇ ਦਾ।
ਹਾਂ, ਇਹ ਚੌੜਾ ਆਪਣਾ ਤਾਂ ਪਹਿਲਾਂ ਵੀ ਬੈਰਿੰਗ ਵੱਡਾ ਹੁੰਦਾ ਹੈ ਜੀ।
ਟਿੱਕੀ 'ਚ ਵੀ ਤਿੰਨ ਨਟ ਨੇ 24 ਦੇ ਜੀ।
ਅੱਛਾ।
ਟਿੱਕੀ ਕਰਦੇ ਆ ਮਗਰ ਜੀ।
ਟਿੱਕੀ ਕਰਦੇ ਆ ਜਿਹੜੀ।
ਦੁਬਾਰੇ ਫਿੱਟ।
ਅੱਛਾ, ਪਹਿਲਾਂ 19 ਦੇ ਹੁੰਦੇ ਸੀ, ਹੁਣ 24 ਦੇ ਕਰਤੇ।
24 ਦੇ ਨਟ ਨੇ।
ਹਾਂਜੀ।
TVS ਦੇ ਨਟ ਨੇ।
ਨਾ ਨਾ, ਠੀਕ ਆ। ਨਾ ਮੈਂ ਸੋਡਾ ਜਿਹੜਾ ਹਾਂਜੀ।
ਇੱਕ ਹੋਰ ਚੀਜ਼ ਪੁੱਛਣਾ। ਟੇਪਰ ਬੈਰਿੰਗ ਪਏ ਨੇ ਆਪਾਂ ਨੂੰ।
ਅੱਛਾ।
ਨਾ ਮਰਨ ਨਾ ਖਰਾਬ ਹੋਵੇ।
ਟੇਪਰ ਬੈਰਿੰਗ ਨਹੀਂ ਖਰਾਬ ਹੁੰਦਾ ਹੈਗਾ, ਜਿਵੇਂ 32 0 ਉਹ ਪੈਂਦੇ ਨੇ। ਲਾ ਲਓ, ਠੀਕ ਆ। ਲਾ ਲਓ ਵੀ ਪਰਮੀਤ ਕੰਬਾਈਨ ਵਾਲਿਆਂ ਨੇ ਪੂਰਾ ਵੱਡਾ ਇੱਕ ਅੰਕਲ ਜੀ ਆ ਵੀ ਬਹੁਤ ਵਧੀਆ ਲੱਗੀ ਸਾਨੂੰ ਚੀਜ਼ ਜਿਹੜੀ ਆਹ ਕਰੀ ਆ, ਬੈਰਿੰਗ 6 ਦਾ ਹੀ ਪਾਤਾ।
ਇਹਦਾ ਚੱਕ ਤੇ ਫੱਟੇ ਆਪਾਂ ਨੇ।
ਚੱਕ ਤੇ ਫੱਟੇ ਕਹਿੰਦੇ ਹੈ।
ਹਾਂ, ਆ ਜਮਾ ਮੰਨ ਲਾ ਆਪਣੀ ਅਸੈਂਬਲੀ ਜਿੰਨਾ ਮਰਜ਼ੀ ਚੱਕਰ ਕਰ ਲੇ ਬੰਦਾ, ਖਰਾਬ ਨਹੀਂ ਹੋਵੇ, ਨਾ ਟੁੱਟੇ ਨਾ ਭੱਜੇ। ਆਹਦੇ ਪਿੱਛੋਂ ਦਿਖਾਵਾਂ ਤੈਨੂੰ।
ਨਾ ਨਾ, ਠੀਕ ਹੈ ਜੀ। ਮੈਂ ਨਾ ਅਸਲ ਦੇਖੀ ਆਪਣੀ, ਜਿਹੜੇ ਬੰਦੇ ਭਾਈ ਮਸ਼ੀਨ ਲੈਣਾ ਸੋਚਦੇ ਨੇ, ਇੱਕ ਵਾਰੀ ਆ ਹਰਮੀਤ ਕੰਬਾਈਨ ਵਾਲੀ ਵੀਡੀਓ ਜ਼ਰੂਰ ਦੇਖਿਓ ਸਾਡੀ।
ਦੇਖ ਜਿਓ।
ਹਾਂ, ਲਓ, ਜਿਹੜੀ ਇੱਛਾ ਕਰਦੇ ਹੋ ਉਹ ਲਓ ਅਸੀਂ।
ਸ਼ਾਫਟ ਜਿੱਥੇ ਉਹ ਹੁੰਦਾ ਸੀ ਨਾ ਫਿਰ ਚੱਕੂ ਜੇ।
ਹਾਂਜੀ।
ਉਹ ਸ਼ਾਫਟ ਪੱਟ ਦਿੱਤੇ।
ਅੱਛਾ।
ਨਾ ਟੁੱਟੇ ਨਾ ਭੱਜੇ ਨਾ ਖਰਾਬ ਹੋਵੇ।
ਠੀਕ ਹੈ ਜੀ, ਉਹ ਸ਼ਾਫਟ ਜਿੱਥੇ ਉੱਥੇ ਸ਼ਾਫਟ ਪਾਤੀ।
ਕਿਸ਼ਤਿਆਂ ਦੀ ਵੀ ਗਾਰੰਟੀ ਜਿੰਨੀ ਮਰਜ਼ੀ ਦਿੱਤੀ ਜਾਵੇ।
ਨਾ ਨਾ, ਮੈਂ ਹੈਵੀ ਚੀਜ਼ ਤਾਂ ਆਪਣੀ ਦੇਖੀ ਆ, ਕਰੈਂਕਾਂ ਵੀ ਮੋਟੀਆਂ ਨੇ ਆਪਣੀਆਂ, 7 ਨੰਬਰ ਅਸੈਂਬਲੀ ਹੈ ਸਾਰੀ ਜੀ।
ਉਹ ਸ਼ਾਫਟ ਨਹੀਂ ਕਿਸੇ ਪਾਈ ਹੈ।
ਹਾਂਜੀ ਹਾਂਜੀ, ਪਾਈ ਨਹੀਂ ਹੈਗੀ। ਆ ਵੀ ਵਧੀਆ ਕਰ ਰੱਖਿਆ ਹਿੱਸੇ ਵਾਲਾ, ਮੋਰਨੀ ਵਾਲਾ। ਵੈਸੇ ਆਪਣੀ ਚੀਜ਼ ਜਿਹੜੀ ਵੀ ਬਣਦੀ ਹੈ। ਹਾਂਜੀ।
ਬੈੱਡ 'ਚ ਵੀ ਬੈਰਿੰਗ ਨੇ।
ਬੈੱਡ 'ਚ ਵੀ ਬੈਰਿੰਗ, ਉਹ ਵੀ ਮੈਂ ਹਾਂ ਉਦੋਂ ਦੇਖਿਆ ਸੀ, ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ, ਆ ਜਾ ਆ ਜਾ, ਮਸ਼ੀਨ ਤੋਰੀਏ ਫਿਰ ਆਪਾਂ। ਲੈ ਵੀ ਬਾਈ, ਬਹੁਤ ਸੋਹਣਾ ਕੰਮ ਹੈ ਹਰਮੀਤ ਕੰਬਾਈਨ ਵਾਲਿਆਂ ਦਾ, ਵੀਡੀਓ ਜ਼ਰੂਰ ਦੇਖੋ ਜਿਹੜੇ ਵੀ ਮਸ਼ੀਨ ਲੈਣ ਦੀ ਸੋਚਦੇ ਨੇ। ਗਾਰੰਟੀ ਵੀ ਮਸ਼ੀਨ ਦੀ ਨਾਲ ਹੀ ਹੈ ਕਹਿੰਦੇ। ਆਹ ਇੰਜਣ ਵਿਦਆਊਟ ਯੂਰੀਆ ਵਾਲਾ ਟਿਕਣ ਲੱਗ ਗਿਆ ਹੈਗਾ, 133 HP ਹੈ। ਲੋਹਾ ਹੀ ਲੋਹਾ ਲਾਤਾ ਕਹਿੰਦੇ। ਓਕੇ ਵੱਡੇ ਭਾਈ। ਹਾਂ, ਆ ਜਾ, ਵਧਾਈਆਂ ਦੇ ਗੁਰਦੀਪ। ਹਾਂਜੀ, ਆ ਜਾਓ।